ਰੱਬ ਨੇ ਜੜ੍ਹ ਦੇਖ ਹੀ ਲਈ। ਛੋਟੇ ਹੁੰਦਿਆਂ ਪੌਦੇ ਨੂੰ ਇੱਕ ਥਾਂ ਤੋਂ ਖੁੱਗ ਕੇ ਦੂਜੀ ਥਾਂ ਲੈ ਜਾਂਦਿਆਂ ਅਸੀਂ ਅਕਸਰ ਕਿਹਾ ਕਰਦੇ। ਛੋਟੇ ਹੁੰਦਿਆਂ ਪੌਦੇ ਨੂੰ ਇੱਕ ਥਾਂ ਤੋਂ ਖੁੱਗ ਕੇ ਦੂਜੀ ਥਾਂ ਲੈ ਜਾਂਦਿਆਂ ਅਸੀਂ ਅਕਸਰ ਕਿਹਾ ਕਰਦੇ, "ਓਏ, ਜੜ੍ਹ ਨੰਗੀ ਹੋ ਕੇ ਰੱਬ ਨੂੰ ਨਾ ਦਿਸ ਪਵੇ, ਨਹੀਂ ਤੇ ਬੂਟਾ ਮੁਰਝਾ ਜਾਵੇਗਾ।"
ਕਿਆ ਬਾਤ ਹੈ।
ਅੱਜ ਪਿੰਡ ਨੂੰ ਮੰਡੀ ਲੈ ਜਾਂਦਿਆਂ ਜਿਉਂ ਹੀ ਕੱਚੀ ਪਹੀ ਤੋਂ ਸੜਕ ਤੇ ਚੜ੍ਹੇ ਤਾਂ ਝਟਕੇ ਜਿਹੇ ਨਾਲ ਨੀਂਹ ਨੰਗੀ ਹੋ ਗਈ ਤੇ ਘਰ ਟੁੱਟ ਗਏ। ਪਿਤਾ ਵੱਲੋਂ ਆਏ ਡਾਲਰਾਂ ਨੂੰ ਰੁਪਇਆਂ 'ਚ ਵੱਟਦਿਆਂ ਵਧਦਿਆਂ ਦੇਖ, ਪਿਤਾ ਵੱਲੋਂ ਆਏ ਡਾਲਰਾਂ ਨੂੰ ਰੁਪਇਆਂ 'ਚ ਵੱਟਦਿਆਂ ਵਧਦਿਆਂ ਦੇਖ ਕਿੰਨੇ ਖੁਸ਼ ਨੇ ਬੱਚੇ। ਪਿਤਾ ਵੱਲੋਂ ਆਏ ਡਾਲਰਾਂ ਨੂੰ ਰੁਪਇਆਂ 'ਚ ਵੱਟਦਿਆਂ ਵਧਦਿਆਂ ਦੇਖ ਕਿੰਨੇ ਖੁਸ਼ ਨੇ ਬੱਚੇ, ਤੇ ਸੋਹਣੇ ਸੁਡੌਲ ਜਿਸਮ ਵਾਲੇ ਪਰਦੇਸ ਗਏ ਛਿੰਦੇ ਪੁੱਤ ਨੂੰ ਡਾਲਰਾਂ 'ਚ ਸੁੰਗੜਦਿਆਂ ਦੇਖ ਕਿੰਨੀ ਉਦਾਸ ਹੈ ਮਾਂ। ਬੱਚੇ ਸੁਰੱਖਿਅਤ ਨੇ। ਜਾਣਾ ਹੈ ਕੰਮ ਤੇ, ਬੱਚੇ ਘਰ ਦੇ ਅੰਦਰ ਨੌਕਰ ਹਵਾਲੇ। ਜਾਣਾ ਹੈ ਕੰਮ ਤੇ, ਬੱਚੇ ਘਰ ਦੇ ਅੰਦਰ ਨੇ ਨੌਕਰ ਹਵਾਲੇ। ਮਾਪੇ ਬੇਫਿਕਰ ਨੇ, ਬੱਚੇ ਘਰ ਤੋਂ ਬਾਹਰ ਨਹੀਂ ਜਾਣਗੇ, ਕੋਈ ਅੰਦਰ ਨਹੀਂ ਆਵੇਗਾ। ਮਾਪੇ ਬੇਫਿਕਰ ਨੇ, ਬੱਚੇ ਘਰ ਤੋਂ ਬਾਹਰ ਨਹੀਂ ਜਾਣਗੇ, ਕੋਈ ਅੰਦਰ ਨਹੀਂ ਆਵੇਗਾ। ਦੇਖਣ ਲਈ ਹਰੇਕ ਕਮਰੇ 'ਚ ਟੀਵੀ, ਖੇਡਣ ਲਈ ਵੀਡੀਓ ਗੇਮ ਤੇ ਮੋਬਾਈਲ। ਬੱਚੇ ਇੰਟਰਨੈਟ ਦੇ ਦਰਵਾਜ਼ਿਓਂ ਘਰ ਤੋਂ ਬਾਹਰ ਨਿਕਲ ਜਾਂਦੇ, ਕਿੰਨਾ ਕੁਝ ਸਕਰੀਨ ਰਾਹੀਂ ਘਰ ਦੇ ਅੰਦਰ ਆ ਜਾਂਦਾ। ਮਾਪੇ ਸੋਚਦੇ ਬੱਚੇ ਘਰ 'ਚ ਸੁਰੱਖਿਅਤ ਨੇ।